ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਬਦ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਮੁਕੱਦਸ ਚਰਨਾਂ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਹਫ਼ਤਾਵਾਰੀ ਸਮਾਗਮ ਮੰਗਲਵਾਰ ਦਾ ਰਾਤ ਦਾ ਅੱਜ ਦਾ ਏ ਮਾਘ ਦੇ ਮਹੀਨੇ ਦਾ ਸਿਮਰਨ ਅਭਿਆਸ, ਕੀਰਤਨ, ਅਕਥ ਕਥਾ ਸਮਾਗਮ, ਜਿਸ ਵਿੱਚ ਆਪ ਸਭ ਸੰਗਤਾਂ ਨੇ ਗੁਰੂ ਕਾ ਜਸ ਗਾਇਆ ਹੈ ਔਰ ਉਹਨਾਂ ਗੁਰੂ ਸਵਾਰਿਆਂ, ਗੁਰੂ ਪਿਆਰਿਆਂ, ਯੋਧਿਆਂ ਬਹਾਦਰਾਂ ਦਾ ਜਸ ਗਾਇਆ, ਜਿਨ੍ਹਾਂ ਦੇ ਕਰਕੇ ਦੁਨੀਆ ਕਾਇਮ ਹੈ, ਜਿਨ੍ਹਾਂ ਧਰਮ ਦੇ ਵਾਸਤੇ, ਸਿੱਖੀ ਦੀ ਆਨ ਸ਼ਾਨ ਬਾਨ ਕਾਇਮ ਰੱਖਣ ਵਾਸਤੇ ਆਪਣਾ ਖੂਨ ਇਸ ਧਰਤੀ ਤੇ ਡੋਲ੍ਹਿਆ, ਧਰਮ ਤੋਂ, ਕੌਮ ਤੋਂ, ਗੁਰੂ ਤੋਂ ਕੁਰਬਾਨ ਹੋਏ ਨੇ। ਕਹਿਣ ਤੋਂ ਭਾਵ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਅੱਜ ਸ਼ਹੀਦ, ਮਾਫ਼ ਕਰਨਾ, ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਕਿਉਂਕਿ ਉਹਨਾਂ ਦਾ ਤਖੱਲਸ ਜਿਹੜਾ ਹੈ ਉਹ ਉਹਨਾਂ ਨੂੰ ਜਿਉਂਦਿਆਂ ਮਿਲਿਆ। ਸ਼ਹੀਦ ਦਾ ਰੁਤਬਾ ਉਹਨਾਂ ਨੂੰ ਜਿਉਂਦਿਆਂ ਮਿਲਿਆ। ਜਦੋਂ ਚੱਪੜਚਿੜੀ ਦੇ ਮੈਦਾਨ ਵਿੱਚੋਂ ਜੰਗ ਜਿੱਤੀ ਗਈ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਗਈ, ਤਾਂ ਖਾਲਸਾ ਰਾਜ ਕਾਇਮ ਹੋਇਆ। ਤੇ ਖਾਲਸਾ ਰਾਜ ਦੇ ਪਹਿਲੇ ਬਾਦਸ਼ਾਹ, ਸਿੱਖ ਬਾਦਸ਼ਾਹ ਸਤਿਕਾਰਯੋਗ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਮੌਕੇ ਦੇ ਬਾਦਸ਼ਾਹ ਨੇ ਫਿਰ ਆਪਣੇ ਇਸ ਕੌਮ ਦੇ ਯੋਧੇ ਨੂੰ ਫਿਰ ਖਿਤਾਬ ਬਖਸ਼ਿਆ, ਜਿੰਦਾ ਸ਼ਹੀਦ।
ਉਸ ਮਹਾਂਪੁਰਸ਼ ਨੂੰ ਅਸੀਂ ਯਾਦ ਕਰ ਰਹੇ ਹਾਂ। ਗੁਰੂ ਕੇ ਸਵਾਰਿਓ, ਬੇਅੰਤ ਗੁਰਮੁਖਾਂ, ਸਾਧੂਆਂ, ਆ ਪਿਛਲੇ 3 ਦਿਨ ਤੋਂ ਚਾਹੇ ਮੰਜੀ ਸਾਹਿਬ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਪਹੂਵਿੰਡ ਸਾਹਿਬ, ਅੰਮ੍ਰਿਤਸਰ, ਸੀਸਗੰਜ ਸਾਹਿਬ, ਟਾਹਲਾ ਸਾਹਿਬ, ਲਕੀਰ ਸਾਹਿਬ, ਜਿੱਥੇ ਜਿੱਥੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਯਾਦ ਵਿੱਚ ਦਰਬਾਰ ਸਜੇ ਹਨ, ਭਾਵੇਂ ਸਾਡੇ ਨੇੜੇ ਪਿੰਡ ਹੈ ਨਗਰ ਸ਼ਹੀਦ, ਇੱਥੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਇਹ ਦਿਹਾੜਾ, ਹੋਰ ਦੇਸ਼ਾਂ ਵਿਦੇਸ਼ਾਂ ਵਿੱਚ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਾਬਾ ਦੀਪ ਸਿੰਘ ਦੀ ਜੋ ਮਹਿਮਾ ਹੈ, ਉਹ ਅਪਰ ਅਪਾਰ ਹੋ ਰਹੀ ਹੈ। ਤਾਂ ਬੇਅੰਤ ਸੰਗਤਾਂ ਦੂਰ ਦੁਰਾਡੇ ਤੋਂ ਬਾਬਾ ਦੀਪ ਸਿੰਘ ਦਾ ਜਸ ਗਾ ਰਹੀਆਂ। ਅਸੀਂ ਇੰਟਰਨੈਸ਼ਨਲ ਮਾਧਿਅਮ ਰਾਹੀਂ ਜੇ ਵੇਖੀਏ ਤਾਂ ਹਿੰਦੁਸਤਾਨ ਦੀ ਧਰਤੀ ਤੇ, ਪੰਜਾਬ ਤੋਂ ਬਾਹਰ ਬਹੁਤ ਸਾਰੀਆਂ ਐਸੀਆਂ ਧਰਤੀਆਂ ਨੇ, ਸਾਡੀ ਯਾਦ ਵਿੱਚ ਵੀ ਨਹੀਂ, ਛੱਤੀਸਗੜ੍ਹ, ਬੰਗਲੌਰ, ਵੱਡੇ ਵੱਡੇ ਜਿਹੜੇ ਮਹਾਨਗਰ ਨੇ ਹਿੰਦੁਸਤਾਨ ਦੇ, ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੇ ਹਾਕਮ ਵੀ ਬਾਬਾ ਦੀਪ ਸਿੰਘ ਦਾ ਇਹ ਦਿਹਾੜਾ ਮਨਾ ਰਹੇ ਨੇ। ਵੱਡੇ ਭਾਗ ਨੇ ਭਾਈ ਜਿਨ੍ਹਾਂ ਨੂੰ ਇਹ ਅਵਸਰ ਮਿਲਿਆ ਹੈ ਗੁਰੂ ਦੇ ਪਿਆਰਿਆਂ ਦਾ ਜਸ ਗਾਉਣ ਦਾ। ਸਤਿਗੁਰੂ ਜੀ ਦਾ ਇੱਕ ਬਚਨ ਹੈ, ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੁਝਾਤਾ ਸਾਈਂ। ਜਿਨ੍ਹਾਂ ਨੇ ਪਛਾਣ ਕਰ ਲਈ ਸੱਚ ਦੀ ਪਿਆਰਿਓ, ਬ੍ਰਹਮ ਦੀ, ਨਾਮ ਦੀ, ਜਿਨ੍ਹਾਂ ਨੇ ਭੇਤ ਲੈ ਲਿਆ ਗੁਰੂ ਦੇ ਬਚਨਾਂ ਨੂੰ ਕਮਾ ਕੇ। ਬਾਬਾ ਦੀਪ ਸਿੰਘ ਨੇ ਗੁਰੂ ਦੇ ਬਚਨ ਕਮਾਏ ਪਿਆਰਿਓ, ਬਚਨ ਕਮਾਏ ਤੇ ਬਚਨਾਂ ਤੇ ਪੂਰੇ ਉਤਰ ਗਏ। ਇੱਕ ਪੱਖ ਬਾਬਾ ਦੀਪ ਸਿੰਘ ਦਾ ਇਹ ਵੀ ਆ, ਜਦੋਂ ਬਾਬਾ ਦੀਪ ਸਿੰਘ ਜੀ ਦਾ ਲਕੀਰ ਮਾਰਦਿਆਂ ਦੇ ਸਮੇਂ, ਲਕੀਰ ਮਾਰਨ ਤੋਂ ਪਹਿਲਾਂ ਦਾ ਜਿਹੜਾ ਚਿੱਤਰ ਬਣਿਆ ਹੋਇਆ ਹੈ, ਜੇ ਤੁਸਾਂ ਦਰਸ਼ਨ ਕੀਤੇ ਹੋਣ ਸਰੂਪ ਦੇ, ਇੱਕ ਨਾ ਸਾਡੀ ਕੌਮ ਦੇ ਵਿੱਚ ਇੱਕ ਰਿਵਾਜ ਆ, ਜਿਹੜਾ ਸਿੰਘ 12 ਸਾਲ ਕਿਸੇ ਦਲ ਦੇ ਵਿੱਚ, ਕਿਸੇ ਸੰਸਥਾ ਦੇ ਵਿੱਚ ਨਿਸ਼ਕਾਮ ਸੇਵਾ ਕਰਦਾ ਹੈ, ਨਿਸ਼ਕਾਮ। 12 ਸਾਲ ਬਾਅਦ ਉਹਨੂੰ ਇੱਕ ਰੁਤਬਾ ਮਿਲਦਾ ਹੈ, ਉਸ ਰੁਤਬੇ ਦਾ ਨਾਂ ਹੈ, ਉਸ ਸਰਦਾਰ ਨੂੰ, ਉਸ ਗੁਰਸਿੱਖ ਨੂੰ ਫਰਲਾ ਮਿਲਦਾ ਹੈ, ਫਰਲਾ। ਔਰ ਜਦੋਂ ਜਿਸ ਨੂੰ ਫਰਲਾ ਮਿਲਦਾ ਹੈ, ਉਹਨੂੰ ਫਰਲਾ ਮਿਲਣ ਤੋਂ ਬਾਅਦ ਨਾਲ ਇੱਕ ਖਿਤਾਬ ਮਿਲਦਾ ਹੈ। ਫਰਲਾ ਮਿਲਣ ਤੋਂ ਕੁਝ ਸਮਾਂ ਬਾਅਦ ਇੱਕ ਖਿਤਾਬ ਮਿਲਦਾ, ਖਿਤਾਬ ਦਾ ਨਾਮ ਹੈ ਮਹਾਕਾਲ। ਜਿਹਨੂੰ ਮਹਾਕਾਲ ਦਾ ਰੁਤਬਾ ਮਿਲਦਾ ਹੈ, ਉਹ ਆਪਣੀ ਜੰਮਣ ਵਾਲੀ ਮਾਂ ਨੂੰ ਵੀ ਮੁੜ ਕੇ ਸੀਸ ਨਹੀਂ ਝੁਕਾਉਂਦਾ। ਇਹ ਉਹਦੀ ਡਿਊਟੀ ਆ, ਉਹਦੀ ਜ਼ਿੰਮੇਵਾਰੀ ਹੈ।
ਆਪਣੇ ਮਾਂ-ਬਾਪ ਨੂੰ ਵੀ ਉਹ ਸੀਸ ਨਹੀਂ ਝੁਕਾ ਸਕਦਾ, ਚਰਨੀਂ ਹੱਥ ਨਹੀਂ ਲਾ ਸਕਦਾ, ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਹ ਕੌਮ ਦਾ ਸਿਰਮੌਰ ਯੋਧਾ ਬਣ ਜਾਂਦਾ ਹੈ। ਇਹ ਰੁਤਬਾ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਮਿਲਿਆ ਹੋਇਆ ਹੈ। ਉਹਨਾਂ ਦੇ ਸੀਸ ਦੇ ਉੱਪਰ ਅਸੀਂ ਫਰਲਾ ਦੇਖਦੇ ਹਾਂ ਤੇ ਦੂਸਰਾ ਫਰਲੇ ਵਾਲਾ ਸਿੰਘ ਜਦੋਂ ਵੀ ਕਿਤੇ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੁੰਦਾ ਹੈ, ਉਹ ਆਪਣਾ ਜਿਹੜਾ ਫਰਲਾ ਹੈ ਉਹ ਧਰਤੀ ਤੇ ਨਹੀਂ ਲੱਗਣ ਦਿੰਦਾ। ਉਹਦਾ ਕਰਤੱਵ ਹੈ, ਉਹਦੀ ਜ਼ਿੰਮੇਵਾਰੀ ਹੈ। ਉਹ ਜਦੋਂ ਵੀ ਜੰਗ ਦੇ ਮੈਦਾਨ ਵਿੱਚ ਡਿੱਗੇਗਾ, ਉਹ ਅਗਲੇ ਮੂਧੇ ਭਾਰ ਨਹੀਂ ਡਿੱਗੇਗਾ। ਜੇ ਅੱਗੇ ਡਿੱਗੇਗਾ ਤੇ ਡਿੱਗਣ ਤੋਂ ਪਹਿਲਾਂ ਆਪਣਾ ਜਿਹੜਾ ਸੱਜਾ ਹੱਥ ਆ ਜਾਂ ਖੱਬਾ ਹੱਥ ਆ, ਉਹ ਧਰਤੀ ਤੇ ਗੂਠਾ ਲਾ ਕੇ ਗੂਠੇ ਦੇ ਉੱਤੇ ਸਿਰ ਰੱਖੇਗਾ, ਸਿੱਧਾ ਧਰਤੀ ਤੇ ਮੱਥਾ ਨਹੀਂ ਲਾਏਗਾ। ਕਿਉਂ? ਉਹਦਾ ਫਰਲਾ ਧਰਤੀ ਨੂੰ ਲੱਗ ਜਾਏਗਾ। ਇਹ ਉਹਦੀ ਜ਼ਿੰਮੇਵਾਰੀ ਹੈ। ਇਹ ਤੁਸੀਂ ਜਦੋਂ ਨਿਹੰਗ ਸਿੰਘਾਂ ਦਾ ਇਤਿਹਾਸ ਪੜ੍ਹੋਗੇ, ਫਰਲੇ ਦਾ ਇਤਿਹਾਸ ਪੜ੍ਹੋਗੇ, ਤੇ ਫਿਰ ਸਾਨੂੰ ਪਤਾ ਲੱਗਦਾ ਗੁਰਮੁਖੋ ਪਿਆਰਿਓ। ਤੇ ਜੰਗ ਦੇ ਮੈਦਾਨ ਵਿੱਚ ਜੇ ਉਹਨੂੰ ਕੋਈ ਸ਼ਹਾਦਤ ਦਾ ਜਾਮ ਪੀਣਾ ਪੈ ਜਾਵੇ, ਕਿਸੇ ਵੇਲੇ ਉਹਦੇ ਹੱਥ ਇਸ ਤਰ੍ਹਾਂ ਕੰਮ ਨਾ ਕਰ ਸਕਣ, ਉਹ ਸਿਰ ਭਾਰ ਅੱਗੇ ਨਹੀਂ ਡਿੱਗਦਾ, ਉਹ ਪਿਛਲੇ ਭਾਰ ਡਿੱਗਦਾ ਹੈ ਤੇ ਆਪਣੇ ਆਪ ਨੂੰ ਸੰਭਾਲ ਕੇ ਰੱਖਣ ਦਾ ਯਤਨ ਕਰਦਾ ਹੈ ਕਿ ਮੇਰਾ ਫਰਲਾ ਜੋ ਹੈ ਇਹ ਧਰਤੀ ਤੇ ਨਾ ਲੱਗੇ। ਔਰ ਉਹਦੀ ਕੌਮ ਦੇ ਪ੍ਰਤੀ, ਉਹਦੀ ਧਰਮ ਦੇ ਪ੍ਰਤੀ, ਉਹਦੀ ਗੁਰੂ ਦੇ ਪ੍ਰਤੀ ਬੜੀ ਵੱਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਕਿਉਂਕਿ ਅਸੀਂ ਕਈ ਪੱਖ ਆ, ਕਿਉਂਕਿ ਇਹ ਮਹਾਂਪੁਰਸ਼ਾਂ ਦਾ, ਗੁਰੂ ਦੇ ਸਿੱਖਾਂ ਦਾ ਅਸੀਂ ਜਿੰਨਾ ਵੀ ਜਪ ਲਈਏ, ਜਿੰਨਾ ਵੀ ਉਹਨਾਂ ਦਾ ਧਿਆਨ ਧਰੀਏ ਥੋੜ੍ਹਾ ਹੈ, ਪਰ ਉਹਨਾਂ ਦੇ ਕਰਨੀ ਨਾਮੇ ਇੰਨੇ ਜ਼ਿਆਦੇ ਆ ਵੀ ਸਾਡੇ ਕੋਲੋਂ ਸਾਰੇ ਗਾਏ ਨਹੀਂ ਜਾਂਦੇ। ਇਤਿਹਾਸ ਦੇ ਪੱਖ ਨੂੰ ਜਦੋਂ ਗੌਰ ਨਾਲ ਵਾਚਦੇ ਹਾਂ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਿਹੜੀ ਸਰਹੰਦ ਦੀ ਜੰਗ ਹੋਈ ਸੀ, ਉਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਇੱਕ ਦੰਦ ਟੁੱਟਦਾ ਹੈ, ਇੱਕ ਦੰਦ। ਔਰ ਇੱਕ ਜੋ ਬਚਨ ਬਾਬਾ ਜੀ ਨੇ, ਜੋ ਅੱਜ ਸਾਡੇ ਕੋਲ ਕਵੀਸ਼ਰ ਸਾਹਿਬਾਨ ਨਗਰ ਵਿੱਚ ਆਏ ਸਨ, ਉਹਨਾਂ ਨੇ ਵੀ ਬਚਨ ਕੀਤਾ, ਇਤਿਹਾਸ ਵਿੱਚੋਂ ਵੀ ਮਿਲਦਾ ਹੈ ਕਿ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਗੁਰਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਹੋ ਰਹੀ ਸੀ ਤੇ ਸਤਿਕਾਰਯੋਗ ਭਾਈ ਮਨੀ ਸਿੰਘ ਲਿਖਾਰੀ ਸਨ ਤੇ ਸ਼ਾਹੀ ਦਾ ਤੇ ਕਲਮਾਂ ਦੀ ਇੰਤਜ਼ਾਮ ਜਿਹੜਾ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੀ ਜ਼ਿੰਮੇਵਾਰੀ ਸੀ। ਤੇ ਚੌਂਕੜਾ ਲਗਾ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੋਂ ਸੁੰਨ ਦੇ ਵਿੱਚੋਂ ਧਿਆਨ ਲਾ ਕੇ, ਕਿਉਂਕਿ ਜਿੰਨੀ ਬਾਣੀ ਉਚਾਰਨ ਹੋਈ ਹੈ ਨਾ ਗੁਰਮੁਖੋ, ਭਾਵੇਂ ਉਹ ਭਗਤਾਂ ਨੇ ਗਾਈ ਆ, ਭਾਵੇਂ ਗੁਰਸਿੱਖਾਂ ਨੇ ਗਾਈ ਆ, ਜਿਵੇਂ ਭੱਟ ਸਾਹਿਬਾਨ ਹੋਏ ਆ ਗੁਰਸਿੱਖ, ਬਾਬਾ ਭਾਈ ਮਰਦਾਨਾ ਜੀ ਗੁਰਸਿੱਖ, ਤੇ ਭਾਈ ਬਾਬਾ ਸੁੰਦਰ ਜੀ ਗੁਰਸਿੱਖ ਹੋਏ ਆ, ਤੇ ਦੋ ਗੁਰਸਿੱਖ ਹੋਏ ਆ, ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ, ਚਾਰ ਗੁਰਸਿੱਖ ਹੋਏ ਆ।
11 ਭੱਟ ਹੋਏ ਆ ਤੇ 15 ਭਗਤ ਹੋਏ ਆ। ਉਹਨਾਂ ਦੇ ਮੁਖ ਚੋਂ ਬਚਨ ਪ੍ਰਗਟ ਹੋਏ ਨੇ, ਗੁਰਬਾਣੀ ਜੋ ਵੀ ਹੈ ਉਹਨਾਂ ਦੇ ਮੁਖ ਚੋਂ ਪ੍ਰਗਟ ਹੋਏ ਆ। ਤੇ ਜਿਹੜੀ ਚੀਜ਼ ਪ੍ਰਗਟ ਹੁੰਦੀ ਆ, ਜਦੋਂ ਜਿਹਦੇ ਮੁਖ ਚੋਂ ਪ੍ਰਗਟ ਹੁੰਦੀ ਆ, ਜਦੋਂ ਉਸ ਦਾ ਅਲਾਪ ਕਰਦਾ ਹੈ, ਉਹਦਾ ਜਾਪ ਕਰਦਾ ਹੈ, ਉਹਦੇ ਮੁਖ ਚੋਂ ਉਚਾਰਨ ਹੁੰਦੀ ਹੈ, ਗਾਇਨ ਹੁੰਦਾ ਹੈ, ਉਹ ਸੁਣ ਦੇ ਵਿੱਚ ਜਿਹੜੀਆਂ ਆਵਾਜ਼ਾਂ ਵਾ ਸਟੋਰ ਹੋ ਜਾਂਦੀਆਂ ਨੇ ਬ੍ਰਹਿਮੰਡ ਦੇ ਵਿੱਚ। ਮੇਰੀ ਬੇਨਤੀ ਨੂੰ ਸਮਝਣਾ ਗੁਰਮੁਖੋ ਪਿਆਰਿਓ। ਜਦੋਂ ਧੀਰ ਮੱਲੀਆਂ ਨੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੂੰ ਜਵਾਬ ਦੇ ਦਿੱਤਾ ਨਾ ਵੀ ਅਸੀਂ ਬੀੜ ਨਹੀਂ ਦੇਣੀ, ਉਹਨਾਂ ਆਖਿਆ ਵੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਦਾ ਹੀ ਦਸਵਾਂ ਰੂਪ ਹਨ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦਸਵਾਂ ਰੂਪ ਹਨ, ਜੋਤ ਉਹ ਹੀ ਹੈ, ਸਰੀਰ ਬਦਲਿਆ ਹੈ। ਤੇ ਉਹਨਾਂ ਨੇ ਕਹਿ ਦਿੱਤਾ ਸੀ ਜੇ ਉਹੋ ਹੀ ਆ ਤੇ ਫਿਰ ਦੁਬਾਰੇ ਲਿਖ ਲਵੇ, ਜੇ ਉਹ ਪੂਰਾ ਹੈ ਨਾ ਫਿਰ ਦੁਬਾਰੇ ਲਿਖ ਲਵੇ। ਹੁਣ ਇਹ ਸਾਡਾ ਇਤਿਹਾਸ ਹੈ। ਦਮਦਮਾ ਸਾਹਿਬ ਦੀ ਧਰਤੀ ਨੂੰ ਗੁਰੂ ਕੀ ਕਾਂਸ਼ੀ ਦਾ ਵੀ ਨਾਮ ਦਿੱਤਾ ਗਿਆ ਹੈ। ਇੱਕ ਵਾਰ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਅਸੀਂ ਸਿਰ ਜੋੜ ਕੇ ਬੈਠਾਂਗੇ, ਆਪਣਿਆਂ ਵਡੇਰਿਆਂ ਦੀਆਂ ਬਾਤਾਂ ਪਾਵਾਂਗੇ, ਸਮਝ ਗੋਚਰੀਆਂ ਕਰਾਂਗੇ, ਸਰੋਤ ਹੋਏਗੀ ਤੇ ਸੁਣਾਂਗੇ ਤੇ ਹਿਰਦੇ ਵਿੱਚ ਵਸ ਜੂ। ਜੇ ਸਰੋਤ ਹੀ ਨਹੀਂ ਹੈ, ਭਾਵੇਂ ਉਹ ਕੀਰਤਨ ਹੋ ਰਿਹਾ ਤੇ ਭਾਵੇਂ ਧਾਰਨਾ ਗਾਈ ਜਾ ਰਹੀ ਹੈ, ਜੇ ਸਰੋਤ ਨਹੀਂ ਤੇ ਫਿਰ ਨਹੀਂ। ਬਾਬਾ ਜੀ ਸ਼੍ਰੀਮਾਨ ਬਾਬਾ ਲਖਬੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਖ ਅਕਸਰ ਬਚਨ ਕਰਿਆ ਕਰਦੇ ਹਨ ਕਿ ਗੁਰਮੁਖੋ, ਇਹ ਜੋ ਧਾਰਨਾ ਹਨ ਨਾ, ਇਹਨਾਂ ਦੇ ਧਾਰਨੀ ਹੋ ਕੇ ਧਾਰਨਾ ਲਾਇਆ ਕਰੋ। ਧਾਰਨਾ ਦੇ ਧਾਰਨੀ ਹੋ ਕੇ ਧਾਰਨਾ ਲਾਇਆ ਕਰੋ। ਧਾਰਨਾ ਜਦੋਂ ਕੋਈ ਸਿੱਖ ਧਾਰਨੀ ਹੋ ਕੇ ਧਾਰਨਾ ਲਾਉਂਦਾ ਹੈ, ਉਹ ਧਾਰਨਾ ਦੇ ਰਾਹੀਂ ਅਗੰਮ ਪਰਮੇਸ਼ਰ ਪਰਮਾਤਮਾ ਦੇ ਪਿਆਰ ਵਿੱਚ ਭਿੱਜ ਜਾਂਦਾ ਹੈ। ਧਾਰਨਾ ਇਹ ਕਵਿਤਾਵਾਂ ਹੁਣ ਜਿਨ੍ਹਾਂ ਨੂੰ ਨਹੀਂ ਭੇਤ ਗੁਰੂ ਕੇ ਪਿਆਰਿਓ, ਇਹ 52 ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਕਵੀਆਂ ਨੂੰ ਜਨਮ ਦਿੱਤਾ। ਆਪ ਕਵੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਕਵੀ ਕਵਿਤਾਵਾਂ ਹੀ ਗਾਉਂਦੇ ਸੀ ਉੱਥੇ ਵੀ। ਕਈ ਵਾਰੀ ਸਾਨੂੰ ਕਈ ਕਹਿ ਦਿੰਦੇ ਆ ਵੀ ਤੁਸੀਂ ਗੁਰਦੁਆਰੇ ਇਹ ਕੱਚੀ ਬਾਣੀ ਆ। ਕੱਚੀ ਬਾਣੀ ਨਹੀਂ, ਇਹ ਕਵਿਤਾਵਾਂ ਹੈ। ਇਹ ਇੱਕ ਜਸ ਹੈ ਗੁਰੂ ਦਾ, ਵਡਿਆਈ ਹੈ ਜਿਹਨੂੰ ਮਹਾਰਾਜ ਨੇ ਸ਼ੌਹਰਤ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ। ਸਾਰੇ ਥੋੜ੍ਹੀ ਤੁਸੀਂ ਗਾ ਲਓਗੇ, ਸਾਰੇ ਨਹੀਂ ਗਾ ਸਕਦੇ। ਇਹ ਪਿੱਛੋਂ ਕਰਮ ਬਣਿਆ ਹੈ, ਸੁਭਾਅ ਜੋ ਲਿਖਿਆ ਹੈ ਉਹ ਵਰਤਦਾ ਹੈ।
ਜੋ ਧੁਰ ਲਿਖਿਆ ਸੋ ਵਰਤਦਾ, ਮੇਟ ਨਾ ਸਕੈ ਕੋਇ। ਇਹ ਵਾਰਾਂ ਤੇ ਵਧੀਕ ਵਿੱਚ ਬਚਨ ਆਏਗਾ ਮਹਾਰਾਜ ਦਾ। ਖੈਰ, ਮੈਂ ਆਪਣੇ ਵਿਸ਼ੇ 'ਚ ਆ ਕੇ ਸਮੇਂ ਸਮਾਪਤੀ ਵੱਲ ਆਵਾਂ। ਗੁਰੂ ਕੇ ਸਵਾਰਿਓ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਧਿਆਨ ਧਰਿਆ, ਧਿਆਨ ਧਰੋ ਤਿਹ ਕੋ ਮਨ ਮੈਂ, ਜਦੋਂ ਮਨ ਉੱਥੇ ਸ਼ਬਦ ਵਿੱਚ ਸੁਰਤ ਸੁੰਨ ਵਿੱਚ ਗਈ ਤੇ ਸੁੰਨ ਦੇ ਵਿੱਚੋਂ ਫਿਰ ਕੰਨਾਂ ਦੇ ਰਾਹੀਂ ਆਵਾਜ਼, ਉਹ ਸ਼ਬਦ ਜਿਹੜੇ ਸੀ ਸੁੰਨ ਵਿੱਚ। ਮੇਰੀ ਇੱਕ ਹੋਰ ਥੋੜ੍ਹੀ ਜਿਹੀ ਬੇਨਤੀ ਹੈ ਵੀ ਅੱਜ ਆਪਾਂ ਤਾਰਾਂ ਦਾ ਤੇ ਕੋਈ ਪ੍ਰਬੰਧ ਨਹੀਂ ਆਪਣੇ ਕੋਲ, ਮੋਬਾਈਲ ਨੇ ਸਾਰਿਆਂ ਕੋਲ, ਕੋਈ ਕਿਸੇ ਕੋਲ ਕਨੈਕਸ਼ਨ ਤਾਰ ਦਾ ਨਹੀਂ, ਸਿਰਫ ਕਨੈਕਟ ਨੰਬਰ ਇੱਕ ਨੰਬਰ ਹੈ 10 ਅੰਕਾਂ ਦਾ। ਉਹ ਨੰਬਰ ਨੂੰ ਜੇ ਆਪਾਂ ਸਹੀ ਮਿਲਾਉਂਦੇ ਹਾਂ ਤੇ ਸਾਡੀ ਇੱਥੋਂ ਬੈਠੇ ਹਾਂ ਬਿਨਾਂ ਤਾਰਾਂ ਤੋਂ ਕਨੈਕਸ਼ਨ ਅੱਗੇ ਜਾ ਜੁੜਦਾ। ਇੱਕ ਛੋਟਾ ਜਿਹਾ ਜੰਤਰ ਆ, ਮਨੁੱਖ ਦਾ ਬਣਾਇਆ ਹੋਇਆ ਹੈ, ਬੰਦੇ ਦਾ ਬਣਾਇਆ ਹੋਇਆ ਹੈ। ਪਰਮਾਤਮਾ ਨੇ ਬੰਦੇ ਨੂੰ ਬਣਾਇਆ ਤੇ ਬੰਦੇ ਨੇ ਇਹ ਵਿਕਸਿਤ ਕੀਤੀਆਂ ਨੇ ਚੀਜ਼ਾਂ। ਸਾਇੰਸ ਨੇ ਸਾਡੇ ਸਾਹਮਣੇ ਇਹ ਚੀਜ਼ਾਂ ਰੱਖੀਆਂ। ਅਸੀਂ ਚਾਹੀਏ ਤੇ ਜਿਹਨੂੰ ਫੋਨ ਲਾਉਣਾ ਉਹਦੀ ਫੋਟੋ ਵੀ ਵੇਖ ਸਕਦੇ ਹਾਂ, ਚਾਹੀਏ ਤੇ ਉਹ ਕਿੱਥੇ ਬੈਠਾ ਹੈ, ਕਿਹੜੇ ਕਮਰੇ ਵਿੱਚ ਬੈਠਾ ਹੈ, ਉਹ ਕੁਰਸੀ ਤੇ ਬੈਠਾ ਹੈ ਕਿ ਬੈੱਡ ਤੇ ਬੈਠਾ ਹੈ, ਆਪਾਂ ਇੱਥੇ ਬੈਠੇ ਵੇਖ ਸਕਦੇ ਹਾਂ। ਸਾਡੇ ਕੋਲ ਮਾਧਿਅਮ ਹੈ, ਸਾਡੇ ਕੋਲ ਤਕਨੀਕ ਹੈ, ਅੱਜ ਵਿਗਿਆਨਿਕ ਯੁੱਗ ਹੈ। ਇਹ ਕਿਤੋਂ ਬਾਹਰੋਂ ਨਹੀਂ ਆਇਆ, ਇਹ ਸਾਰਾ ਕੁਝ ਬ੍ਰਹਿਮੰਡ ਵਿੱਚ ਹੈ। ਇੱਕ ਹੋਰ ਬੇਨਤੀ ਕਰਾਂ ਉਦਾਹਰਨ ਵਾਸਤੇ, ਆ ਜਿੰਨੀ ਬਨਸਪਤੀ ਹੈ, ਜਿੰਨੀਆਂ ਲੱਕੜਾਂ ਹਨ, ਇਹਨਾਂ ਦੇ ਵਿੱਚ ਅਗਨੀ ਹੈ, ਪਰ ਉਹ ਅਗਨੀ ਦੇ ਨਾਲ ਸੜਦੇ ਨਹੀਂ। ਜਦੋਂ ਵੀ ਅਗਨ ਲੱਗਦੀ, ਉਹਨਾਂ ਨੂੰ ਬਾਹਰੋਂ ਲੱਗਦੀ ਹੈ, ਫਿਰ ਉਹ ਅੰਦਰਲੀ ਅਗਨੀ ਵੀ ਨਾਲ ਰਲ ਜਾਂਦੀ ਹੈ ਤੇ ਉਹਨਾਂ ਨੂੰ ਨਾਸਤੋ ਨਬੂਦ ਕਰ ਦਿੰਦੀ ਹੈ, ਖਾਕ ਕਰ ਦਿੰਦੀ ਹੈ, ਸੁਆਹ ਕਰ ਦਿੰਦੀ ਹੈ, ਪਰ ਉਹਦੀ ਵਿਚਲੀ ਅਗਨ ਉਹਨੂੰ ਕੁਛ ਨਹੀਂ ਕਹਿੰਦੀ। ਜਦੋਂ ਵੀ ਉਹਨੂੰ ਨੁਕਸਾਨ ਪਹੁੰਚਦਾ, ਉਹਨੂੰ ਬਾਹਰੋਂ ਅੱਗ ਸੁਹਾਈ ਜਾਂਦੀ ਹੈ। ਪਰ ਇਨਸਾਨ ਦੇ ਅੰਦਰ ਇੱਕ ਅੱਗ ਹੈ, ਉਹ ਉਸੇ ਅੰਦਰਲੀ ਅੱਗ ਨਾਲ ਹੀ ਸੜ ਜਾਂਦਾ ਹੈ। ਉਸ ਅੰਦਰ ਦੀ ਅੱਗ ਨੂੰ ਕੀ ਕਹਤਾ? ਤ੍ਰਿਸ਼ਨਾ ਅਗਨ ਇੱਕ, ਔਰ ਦੂਸਰੀ ਅਗਨ ਕਹੀ ਪਾਤਸ਼ਾਹ ਨੇ, ਗੂਝੀ ਭਾਹੇ ਜਲੇ ਸੰਸਾਰਾ। ਫਿਰ ਬੇਨਤੀ ਹੈ, ਕੁਝ ਸੀ ਜੋ ਸੜਦੇ ਸੀ, ਜੋ ਜਲਦੇ ਸੀ, ਕੁਝ ਸੀ ਜੋ ਸ਼ਮਾ ਤੇ ਪਰਵਾਨੇ ਆ ਕੇ ਮਿਟਦੇ ਰਹੇ। ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਨੇ ਸੁੰਨ ਵਿੱਚ ਧਿਆਨ, ਦਸਵੇਂ ਪਾਤਸ਼ਾਹ ਮਹਾਰਾਜ ਨੇ ਸੁੰਨ ਵਿੱਚ ਧਿਆਨ ਲਗਾਇਆ, ਉਹਨਾਂ ਆਵਾਜ਼ਾਂ ਨੂੰ ਸੁਣਿਆ। ਮੈਂ ਤੇ ਇੱਕ ਹੋਰ ਬੇਨਤੀ ਕਰਾਂਗਾ, ਮੈਂ ਇੱਕ ਐਸੇ ਗੁਰਮੁਖਾਂ ਦੋ ਚੌਂ ਨੂੰ ਜਾਣਦਾ ਹਾਂ ਜਿਹੜੇ ਅੱਜ ਵੀ ਆਪਣੀਆਂ ਪਿਛਲੀਆਂ ਆਵਾਜ਼ਾਂ, ਪਿਛਲੇ ਜਨਮਾਂ ਦੀਆਂ ਆਵਾਜ਼ਾਂ ਇਸ ਸੁੰਨ ਵਿੱਚੋਂ ਸੁਣ ਸਕਦੇ ਨੇ। ਉਦਾਹਰਨਾਂ ਬਾਣੀ ਵਿੱਚ ਵੀ ਦਿੱਤੀਆਂ। ਸੁਖਦੇਵ ਮੁਨੀ ਦੀ ਗੱਲ ਮਹਾਰਾਜ ਨੇ ਬਾਣੀ 'ਚ ਕੀਤੀ ਹੈ। 12 ਜਨਮ ਪਿਛਲੇ ਤੇ 12 ਜਨਮਾਂ ਦੀਆਂ ਜਨਮ ਦੇਣ ਵਾਲੀਆਂ ਮਾਵਾਂ ਦੇ ਨਾਮ ਭਗਤ ਸੁਖਦੇਵ ਮੁਨੀ ਨੂੰ ਯਾਦ ਨੇ। ਇਤਿਹਾਸ ਪੜ੍ਹੋ।
ਕਈ ਵਾਰ ਅਸੀਂ ਕਹਿੰਦੇ ਹਾਂ ਰਿਪੀਟ ਜਨਮ ਦੁਬਾਰਾ ਨਹੀਂ ਮਿਲਦਾ। ਨਹੀਂ, ਪਾਤਸ਼ਾਹ ਕਹਿੰਦੇ ਬਾਰ-ਬਾਰ ਜਨਮ ਮਿਲਦਾ ਹੈ, ਬਾਰ-ਬਾਰ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਦੀ ਕਥਾ ਜਦੋਂ ਸੁਣਾਉਂਦੇ ਆ ਸਾਨੂੰ, ਅਬ ਮੈਂ ਆਪਣੀ ਕਥਾ ਬਖਾਨੂ, ਬਚਿੱਤਰ ਨਾਟਕ, ਉਹਦੇ ਵਿੱਚ ਬਹੁਤ ਕੁਝ ਦੱਸਦੇ ਨੇ ਪੁਰਾਣੇ ਪਿਛੋਕੜ ਹਵਾਲੇ। ਸਮਾਂ ਨਹੀਂ ਮੈਂ ਉੱਧਰ ਜਾਵਾਂ, ਉਦਾਹਰਨ ਦੇ ਤੌਰ ਤੇ ਬੇਨਤੀ ਕਰੀਦੀ। ਕਈ ਵਾਰ ਜੀਆਂ ਦੇ ਨਾ ਮਨਾਂ ਵਿੱਚ ਭਰਮ ਬੜਾ, ਕਿਉਂਕਿ ਜਿਹੜਾ ਜੀਵ ਸ਼ਬਦ ਵਿੱਚ ਨਹੀਂ, ਤਿੰਨਾਂ ਗੁਣਾਂ ਵਿੱਚ ਹੈ, ਉਹਦੇ ਕੋਲੇ ਸਿਵਾਏ ਕਿੰਤੂ ਕਰਨ ਤੋਂ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਫਿਰ ਇੱਥੋਂ ਤੱਕ ਵੀ ਜਿਹੜੇ ਇਹੋ ਜਿਹੇ ਜੀਵ ਨੇ ਉਹ ਅੱਜ ਵੀ ਕਹਿੰਦੇ ਨੇ, ਨਹੀਂ ਭਲਿਓ, ਮਹਾਰਾਜ ਦੇ ਬਾਬਾ ਦੀਪ ਸਿੰਘ ਦੇ ਧੌਣ ਤੇ ਸੱਟ ਵੱਜੀ ਹੈ, ਧੌਣ ਲੱਥੀ ਨਹੀਂ। ਅੱਜ ਵੀ ਕਹੀ ਜਾਂਦੇ ਸਾਡੇ ਵਿਦਵਾਨ ਨੇ। ਦੁਨਿਆਵੀ ਪੜ੍ਹਾਈ ਬੜੀ ਹੈ, ਪ੍ਰੋਫੈਸਰ ਨੇ, ਪ੍ਰਿੰਸੀਪਲ ਨੇ, ਪਰ ਅਧਿਆਤਮਕ ਗਿਆਨ ਦਾ ਊੜਾ ਵੀ ਨਹੀਂ ਜਾਣਦੇ, ਭਰੋਸਾ ਨਹੀਂ ਹੈ। ਹਾਲਾਂਕਿ ਲਿਖਿਆ ਸਾਹਿਬ ਨੇ, ਗਿਆਨ ਦਿੱਤਾ ਹੈ। ਤਾਂ ਇਹ ਬਾਣੀ ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਸੁੰਨ ਦੇ ਵਿੱਚ ਸੁਰਤ ਲਈ ਗਈ। ਉੱਥੋਂ ਫਿਰ ਪਿਛਲੀਆਂ ਆਵਾਜ਼ਾਂ, ਗੁਰੂ ਨਾਨਕ ਸਾਹਿਬ ਦੀ ਆਵਾਜ਼, ਗੁਰੂ ਅੰਗਦ ਸਾਹਿਬ ਦੀ ਆਵਾਜ਼, ਭੱਟ ਸਾਹਿਬਾਨਾਂ ਦੀ ਆਵਾਜ਼, ਭਗਤ ਜਨਾਂ ਦੀ ਆਵਾਜ਼, ਬਾਬਾ ਸੁੰਦਰ ਜੀ ਦੀ, ਜਿਨ੍ਹਾਂ ਦੀ ਆਵਾਜ਼ ਸੁਣੀ ਉਹਨਾਂ ਦਾ ਨਾਂ ਲੈ ਕੇ ਜਿਹੜੇ ਰਾਗ ਵਿੱਚ ਸੁਣੀ ਉਸ ਰਾਗ ਵਿੱਚ ਹੀ ਉਸ ਨੂੰ ਦਰਜ ਕੀਤਾ ਹੈ। 31 ਰਾਗ ਨੇ, ਇੱਕ ਨਹੀਂ। ਤੇ 31 ਰਾਗ ਸਿੱਖਣੇ ਹੋਣ ਅੱਜ ਤਾਂ ਗੁਰਮੁਖ ਬੈਠੇ ਜਿਨ੍ਹਾਂ ਨੂੰ ਰਾਗਾਂ ਬਾਰੇ ਮੁਹਾਰਤ ਹੈ, ਮੈਨੂੰ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈ, ਪਰ ਬੜਾ ਲੰਬਾ ਸਮਾਂ ਲੱਗਦਾ 31 ਰਾਗਾਂ ਦੇ ਵਿੱਚ, ਪੱਕਿਆਂ ਰਾਗਾਂ ਵਿੱਚ ਜਾ ਕੇ ਇੱਕ ਬਾਣੀ ਦਾ ਸ਼ਬਦ ਉਚਾਰਨ ਕਰਨਾ। ਮੈਂ ਪਿੱਛੇ ਲੁਧਿਆਣੇ ਵਾਲੇ ਗੁਰਮੁਖ ਭਾਈ
ਕੁਲਵੰਤ ਸਿੰਘ।
ਨਹੀਂ, ਰਾਗੀ ਸਿੰਘ ਸੀ, ਉਹਨਾਂ ਨੇ ਇੱਕ ਸ਼ਬਦ 16 ਰਾਗਾਂ ਵਿੱਚ ਇੱਕ ਦਿਨ ਇੱਕੇ ਸਟੇਜ ਤੇ ਗਾਇਆ, ਇੱਕੋ ਸ਼ਬਦ 16 ਰਾਗਾਂ ਵਿੱਚ ਲਹਿਦਾ ਲਹਿਦਾ, 16 ਰਾਗਾਂ ਵਿੱਚ। ਜਿਨ੍ਹਾਂ ਕੋਲ ਮੁਹਾਰਤ ਹੈ ਭਾਈ, ਉਹੀ ਕਰ ਸਕਦਾ ਹੈ। ਸਾਡੇ ਸਤਿਕਾਰਯੋਗ ਪਦਮ ਸ੍ਰੀ ਸੱਚਖੰਡ ਵਾਸੀ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਅਨਿੰਨ ਕੀਰਤਨੀਏ, ਪਿਆਰੇ ਕੀਰਤਨੀਏ ਪਦਮ ਸ੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ, ਤੁਸੀਂ ਅੱਜ ਵੀ YouTube ਤੇ ਸੁਣੋ, ਨਹੀਂ ਉਹਨਾਂ ਨਾਲ ਗਾਇਆ ਜਾ ਸਕਦਾ। ਮਾਲਕ ਨੇ, ਕੁਦਰਤ ਨੇ ਗਲਾ ਬਖਸ਼ਿਆ। ਇੱਕ ਹਰ ਕਿਸੇ ਨੂੰ ਹਰੇਕ ਚੀਜ਼ ਨਹੀਂ, ਕਿਸੇ ਨੂੰ ਕੋਈ ਗੁਣ ਬਖਸ਼ਿਆ, ਕਿਸੇ ਨੂੰ ਕੋਈ। ਖੈਰ, ਮੈਂ ਮੁਖਤਸਰ ਅਰਜ਼ ਕਰਾਂ ਗੁਰੂ ਕੇ ਸਵਾਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁੰਨ ਵਿੱਚੋਂ ਬਾਣੀ ਉਚਾਰਨ ਕੀਤੀ। ਬਾਣੀ ਉਚਾਰਨ ਕਰਦੇ ਕਰਦੇ ਜਿਹੜੇ ਵਧੇ ਸ਼ਬਦ ਨੇ, ਜਿਹਨੂੰ ਕਹਿੰਦੇ ਆ ਵਾਰਾਂ ਤੇ ਵਧੀਕ, ਵਧੀਕ ਮੈਨੇ ਵਧੇ ਹੋਏ ਸ਼ਲੋਕ, ਉਹ ਫਿਰ 31 ਰਾਗਾਂ ਚੋਂ ਬਾਹਰ ਜਾ ਕੇ ਲਿਖੇ ਹੋਏ ਆ। ਸ਼ਲੋਕ, ਵਾਰਾਂ ਤੇ ਵਧੀਕ 1410 ਅੰਗ ਤੋਂ ਸ਼ੁਰੂ ਹੁੰਦੇ ਆ, ਉਹਦੇ ਵਿੱਚ ਹੀ ਨੌਵੇਂ ਪਾਤਸ਼ਾਹ ਦੇ ਸ਼ਲੋਕ ਆਉਂਦੇ ਆ, ਨੌਵੇਂ ਮਹੱਲੇ ਦੇ। ਵਾਰਾਂ ਤੇ ਵਧੀਕ ਵਿੱਚ ਫਿਰ ਇਹ ਸ਼ਬਦ ਆਉਂਦਾ ਹੈ, ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਤੇ ਦਸਵੇਂ ਪਾਤਸ਼ਾਹ ਦੀ ਖਾਸੀਅਤ ਇਹੀ ਸੀ, ਜਿਹੜੀ ਬਾਣੀ ਜਿੰਨੀ ਰੋਜ਼ ਲਿਖਾਉਂਦੇ ਸੀ, ਉਹਦੀ ਓਨੀ ਰਾਤ ਨੂੰ ਬੈਠ ਕੇ ਕਥਾ ਕਰਕੇ ਉਹਦੀ ਅੰਤਰਮੁਖੀ ਤੇ ਬਾਹਰਮੁਖੀ ਦੋਨੇ ਪ੍ਰਕਾਰ ਦੀ ਵਿਚਾਰ ਗੁਰਮੁਖਾਂ ਨੂੰ ਸਰਵਣ ਕਰਾਉਂਦੇ ਸੀ। ਜਦੋਂ ਕਥਾ ਸਮਾਪਤ ਹੋਈ, ਬਾਬਾ ਦੀਪ ਸਿੰਘ ਦੇ ਮਨ ਵਿੱਚ ਫੁਰਨਾ ਬਣਿਆ ਤੇ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਬੇਨਤੀ ਹੈ, ਵਿਚਾਰ ਅੰਦਰ ਉੱਠਿਆ ਹੈ ਤੇ ਪੂਰਾ ਗੁਰੂ ਸਾਹਮਣੇ ਆ ਤੇ ਕਿਵੇਂ ਸਵਾਲ ਪੂਰਾ ਨਾ ਹੋਵੇ। ਮੇਰਾ ਸਵਾਲ ਆ ਤੇ ਤੁਸੀਂ ਮੇਰੇ ਸਵਾਲ ਦਾ ਜਵਾਬ ਦੇ ਦਿਓ। ਤੇ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਇਆ ਦੇ ਘਰ ਵਿੱਚ, ਪਿਆਰ ਵਿੱਚ ਆ ਕੇ ਕਹਿੰਦੇ, ਭਾਈ ਦੀਪ ਸਿੰਘ ਜੀ, ਬੋਲੋ, ਕੀ ਸਵਾਲ ਹੈ? ਪਾਤਸ਼ਾਹ, ਜਿਹੜਾ ਆਹ ਅੱਜ ਤੁਸੀਂ ਬਚਨ ਸੁਣਾਇਆ ਹੈ, ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਕਿ ਸੱਚਮੁੱਚ ਵੀ ਬਾਹਰੀ ਤੌਰ ਤੇ ਵੀ ਕਿਤੇ ਸਰੀਰ ਦਾ ਸੀਸ ਲਾਹ ਕੇ ਹੱਥ ਤੇ ਧਰ ਕੇ ਤੁਰਿਆ ਜਾ ਸਕਦਾ ਹੈ? ਸਵਾਲ ਸੀ ਬਾਬਾ ਦੀਪ ਸਿੰਘ ਦਾ, ਰਮਜ਼ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ, ਦੀਪ ਸਿੰਘ, ਇੱਕ ਤੇ ਹੁੰਦਾ ਹੈ ਵੀ ਅਰਥ ਕਰਕੇ ਸੁਣਾਉਣਾ, ਅਸੀਂ ਤੈਨੂੰ ਅਰਥ ਕਰਕੇ ਤਾਂ ਸੁਣਾ ਦਿਆਂਗੇ ਹੁਣੇ, ਪਰ ਪ੍ਰੈਕਟੀਕਲੀ ਬਾਹਰੀ ਤੌਰ ਤੇ, ਸਰੀਰਕ ਤੌਰ ਤੇ ਇਹ ਸੇਵਾ ਵੀ ਤੈਨੂੰ ਹੀ ਮਿਲੇਗੀ ਕੌਮ ਦੇ ਵਿੱਚ, ਇਹ ਸੇਵਾ ਤੈਨੂੰ ਮਿਲੇਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸੇਵਾ ਭਾਈ ਦੀਪ ਸਿੰਘ ਤੈਨੂੰ ਮਿਲੇਗੀ, ਇਹ ਸੇਵਾ ਵੀ ਤੂੰ ਹੀ ਨਿਭਾਏਗਾ। ਤੇ ਬਾਬਾ ਦੀਪ ਸਿੰਘ ਨੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਰੱਖ ਦਿੱਤਾ। ਪਾਤਸ਼ਾਹ, ਸੱਚਮੁੱਚ ਇਹ ਸਮਾਂ ਮੇਰੇ ਤੇ ਆਏਗਾ। ਦੋ ਸਿੱਖ ਹੋਏ ਆ ਜਿਨ੍ਹਾਂ ਨੇ ਅਨੋਖੀ ਸ਼ਹੀਦੀ ਮੰਗੀ ਆ, ਆਪਣਾ ਭਾਈ ਮਤੀ ਦਾਸ ਤੇ ਭਾਈ ਦਿਆਲ ਦਾਸ ਦੀ ਸ਼ਹਾਦਤ ਤੋਂ ਬਾਅਦ ਦੋ ਗੁਰਸਿੱਖ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬਿਲਕੁਲ ਨੇੜੇ ਸੀ ਤੇ ਜਿਨ੍ਹਾਂ ਨੇ ਮੰਗਿਆ ਸੀ, ਅਸੀਂ ਵੀ ਕੋਈ ਅਨੋਖੀ ਸ਼ਹੀਦੀ ਚਾਹੁੰਦੇ ਹਾਂ। ਇੱਕ ਭਾਈ ਮਨੀ ਸਿੰਘ, ਇੱਕ ਭਾਈ ਬਾਬਾ ਦੀਪ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ। ਤੇ ਜਦੋਂ ਇਹਨਾਂ ਦੋ ਗੁਰਮੁਖਾਂ ਦੀ ਸ਼ਹੀਦੀ ਹੋ ਚੁੱਕੀ ਸੀ, ਸਮਾਂ ਬੀਤਿਆ ਤੇ ਪੂਹਲੇ ਵਿੱਚ ਰਹਿਣ ਵਾਲਾ ਗੁਰੂ ਦਾ ਸਿੱਖ, ਗੁਰੂ ਦਾ ਲਾਲ ਭਾਈ ਤਾਰੂ ਸਿੰਘ ਵੀ ਇਹਨਾਂ ਦੀਆਂ ਸ਼ਹਾਦਤਾਂ ਦੇ ਜਦੋਂ ਇਸ ਤਰ੍ਹਾਂ ਦੀਵਾਨ ਸੁਣੇ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਫਰਿਆਦ ਕੀਤੀ, ਪਾਤਸ਼ਾਹ, ਇਹਨਾਂ ਨੂੰ ਤੇ ਇਹ ਮਾਣ ਮਿਲ ਗਿਆ ਏ, ਤੇਰੇ ਇਸ ਬੱਚੇ ਨੂੰ ਵੀ ਕੋਈ ਇਸ ਤਰ੍ਹਾਂ ਦਾ ਮਾਣ ਮਿਲੇ, ਵੱਖਰੀ ਸ਼ਹਾਦਤ ਮਿਲੇ। ਸਿਰ ਮੈਂ ਵੀ ਦੇਣਾ ਚਾਹੁੰਦਾ ਤੇਰੀ ਖਾਤਰ ਪਾਤਸ਼ਾਹ, ਮੈਂ ਕੌਮ ਦੀ ਖਾਤਰ ਸੀਸ ਦੇਣਾ ਚਾਹੁੰਦਾ, ਕੋਈ ਵੱਖਰੀ ਕਿਸਮ ਦੀ ਸ਼ਹਾਦਤ ਮੇਰੀ ਝੋਲੀ ਵਿੱਚ ਵੀ ਪੈ ਜੇ। ਔਰ ਇਹ ਤਿੰਨੇ ਸ਼ਹਾਦਤਾਂ ਮਾਝੇ ਦੀ ਧਰਤੀ ਵਿੱਚ ਹੋਈਆਂ ਏ।
ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਣ ਗੁਰੂ ਦੇ ਮੁਖ ਚੋਂ ਨਿਕਲੇ ਹੋਏ ਬਚਨ, ਤੇ ਅੱਗੇ ਸਿੱਖ ਪੂਰਾ ਸੀ ਜਿਹਨੇ ਝੋਲੀ ਵਿੱਚ ਪਿਆਰਿਓ ਪਵਾ ਲਏ। ਅੱਜ ਤਾਂ ਅਸੀਂ ਬਾਬਾ ਦੀਪ ਸਿੰਘ ਦੇ ਦਰ ਤੇ ਜਾਂ ਉਹਦੇ ਨਾਂ ਤੇ, ਚਲੋ ਸ਼ੁਕਰ ਆ ਮਹਾਰਾਜ ਦੇ ਵੀ ਬਹਾਨਾ ਬਣਿਆ, ਨਹੀਂ ਤਾਂ ਲੈ ਗਏ ਸੀ ਰੋੜ੍ਹ ਕੇ, ਕ੍ਰਾਸ ਪਾਉਣ ਵਾਲੇ ਤੇ ਲੈ ਗਏ ਸੀ ਲੁੱਟ ਕੇ ਪਿੰਡਾਂ ਦੇ ਪਿੰਡ। ਚੁਪਹਿਰਾ ਸਮਾਗਮਾਂ ਨੇ ਇਹਨਾਂ ਨੂੰ ਬੜੀ ਵੱਡੀ ਖਲਿਆਰ ਪਾਈ। ਅੱਜ ਮੰਨੇ ਕੋਈ ਨਾ ਮੰਨੇ, ਵੱਡੀ ਖਲਿਆਰ ਚੁਪਹਿਰਾ ਸਮਾਗਮਾਂ ਨੇ ਪਾਈ ਆ ਲੋਕਾਂ ਨੂੰ ਕ੍ਰਿਸਚਨ ਬਣਨ ਤੋਂ, ਖਾਸ ਕਰਕੇ ਆਹ ਸਾਡੀ ਬੈਲਟ ਹੈ ਜਿਹੜੀ, ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਵਿੱਚ ਇੱਕ ਵੱਡੀ ਰੁਕਾਵਟ ਬਣੇ ਆ ਚੁਪਹਿਰਾ ਸਮਾਗਮ। ਕਿਉਂ? ਬੱਸਾਂ ਭਰ ਭਰ ਮਮਦੋਟ ਤੋਂ, ਫਾਜ਼ਿਲਕੇ ਤੋਂ, ਫਿਰੋਜ਼ਪੁਰ ਤੋਂ, ਜਲਾਲਾਬਾਦ ਤੋਂ, ਮੁਕਤਸਰ ਤੋਂ, ਸਾਡੀ ਮਾਝੇ ਦੀ ਧਰਤੀ ਤੋਂ ਇਹਨਾਂ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਐਤਵਾਰ ਵਹੀਰਾਂ ਘੱਤ। ਕੱਲਾ ਇਹੋ ਰੋਡ ਨਹੀਂ ਵਗਦਾ ਕਿਤੇ, ਹਰੀਕੇ ਵਾਲਾ ਰੋਡ ਵੇਖਿਓ ਜਿਹੜਾ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ, ਉਹਦੇ ਤੇ ਵੀ ਲਾਈਨ ਬੱਝੀ ਤੁਰੀ ਜਾਂਦੀ ਹੈ। ਇਹਨਾਂ ਸਮਾਗਮਾਂ ਨੇ ਵੱਡੀ ਵੱਡੀ ਖਲਿਆਰ ਪਾਈ ਆ ਔਰ ਇਹ ਸਾਡੇ ਅੱਜ ਵਿਦਵਾਨ ਮੰਨਦੇ ਨੇ, ਮੰਨਦੇ ਨੇ। ਔਰ ਬਹੁਤ ਕੁਝ ਸਾਡੀਆਂ ਝੋਲੀਆਂ ਵਿੱਚ ਵੀ ਪਿਆ ਉਸ ਦਰ ਤੋਂ, ਜਦੋਂ ਚੁਪਹਿਰੇ ਸਮਾਗਮਾਂ 'ਚ ਜਾ ਕੇ ਜਿਨ੍ਹਾਂ ਨੇ ਪਿਆਰ ਨਾਲ, ਪ੍ਰੇਮ ਨਾਲ, ਨੌਜਵਾਨਾਂ, ਬੱਚਿਆਂ, ਬੱਚੀਆਂ, ਮਾਈਆਂ ਨੇ, ਭਾਈਆਂ ਨੇ ਜਾ ਕੇ ਸੇਵਾ। ਕੁਝ ਤੇ ਹੁੰਦੇ ਮੇਲਾ ਵੇਖਣ ਵਾਲੇ, ਕਿਉਂ ਉਹ ਸਾਰਿਆਂ ਦੀ ਗੱਲ ਇੱਕੋ ਜਿਹੀ ਨਹੀਂ ਹੁੰਦੀ। ਕੁਝ ਖਾਣ ਪੀਣ ਦੇ ਮੇਲਿਆਂ ਵਾਲੇ ਹੁੰਦੇ ਆ, ਪਰ ਬਹੁਤੀਆਂ ਰੂਹਾਂ ਪਿਆਰ ਵਾਲੀਆਂ ਹੁੰਦੀਆਂ ਜਿਹੜੀਆਂ ਜਾ ਕੇ ਗੁਰੂ ਦੇ ਪਿਆਰ ਵਿੱਚ ਉਹ ਬਾਣੀ ਨਾਲ ਤੇ ਬਾਣੇ ਨਾਲ ਪ੍ਰੇਮ ਕਰ ਬੈਠਦੀਆਂ, ਸੰਗਤ ਦੇ ਸੇਵਾ ਦੇ ਵਿੱਚ ਜੁੜ ਜਾਂਦੀਆਂ ਤੇ ਸੇਵਾ ਨੂੰ ਫਿਰ ਗੁਰਮੁਖੋ ਫਲ ਮਿਲਦਾ ਹੈ, ਸੇਵਾ ਨੂੰ ਫਲ ਮਿਲਦਾ ਆ। ਬਹੁਤ YouTube ਤੇ ਸੁਣਿਆ ਭੈਣਾਂ ਦੇ ਸਵਾਲ ਜਵਾਬ, ਬੇਅੰਤ ਚੈਨਲਾਂ ਤੇ ਉਹਨਾਂ ਨੇ ਇੰਟਰਵਿਊਆਂ ਕਰ ਕਰ ਦੱਸਿਆ, ਸਾਨੂੰ ਬਾਬਾ ਦੀਪ ਸਿੰਘ ਦੇ ਦਰ ਤੋਂ ਆਹ ਕੁਝ ਮਿਲਿਆ। ਅੰਮ੍ਰਿਤਸਰ ਸਾਹਿਬ ਇੱਕ ਕਰਨਾਟਕ ਤੋਂ ਆਈ ਹੋਈ ਬੀਬੀ ਦੱਸਦੀ ਆ ਵੀ ਮੈਂ ਸਵਾ ਮਹੀਨਾ ਇੱਥੇ ਰਹੀ ਹਾਂ, ਤੇ ਸਵਾ ਮਹੀਨੇ ਬਾਅਦ ਜਿਹੜਾ ਸਾਡੇ ਕਦੇ ਸੋਚਿਆ ਵੀ ਨਹੀਂ ਸੀ ਸਾਡੇ ਘਰ ਉਹ ਕਰਿਸ਼ਮਾ ਹੋਇਆ ਹੈ, ਬਾਬਾ ਦੀਪ ਸਿੰਘ ਦੇ ਚੁਪਹਿਰਾ ਸਮਾਗਮਾਂ ਵਿੱਚੋਂ ਹੋਇਆ ਹੈ। ਇਹ ਸੱਚ ਹੈ। ਗੁਰੂ ਕਿਰਪਾ ਕਰੇ। ਤਾਂ ਇਹਨਾਂ ਮਰ ਜੀਵਣਿਆਂ, ਇਹਨਾਂ ਯੋਧਿਆਂ ਨੂੰ ਗੁਰੂ ਕੇ ਪਿਆਰਿਓ ਨਮਸਕਾਰਾਂ ਹਨ। ਜਿੰਨਾ ਸਿਜਦਾ ਸਜਦਾ, ਜਿੰਨੀਆਂ ਸੀਸ ਨਿਵਾ ਕੇ ਨਮਸਕਾਰਾਂ, ਉਨੀਆਂ ਹੀ ਥੋੜ੍ਹੀਆਂ ਵਾਂ, ਉਨੀਆਂ ਹੀ ਥੋੜ੍ਹੀਆਂ। ਹਾਂ, ਸਾਹਿਬ ਮੇਰਾ ਦਿਆਲ ਹੋਵੇ, ਸਾਡੇ ਤੇ ਕਿਰਪਾ ਕਰੇ। ਅਸੀਂ ਉਹਨਾਂ ਦੀ ਯਾਦ ਵਿੱਚ ਆਪਣੇ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਉਹਨਾਂ ਦੇ ਜੀਵਨ ਨੂੰ ਵੇਖ ਕੇ ਉਹਨਾਂ ਨੇ ਜਿਹੜਾ ਰਸਤਾ ਅਪਣਾਇਆ, ਕਿਤੇ ਪਿਆਰਿਓ ਅਸੀਂ ਉਸ ਰਸਤੇ ਤੇ ਵੀ ਤੁਰਨ ਦਾ ਯਤਨ ਕਰੀਏ। ਮੈਂ ਅੱਜ ਉੱਥੇ ਬਾਬੇ ਸ਼ਹੀਦਾਂ ਦੀ ਧਰਤੀ ਤੇ ਜਿੱਥੇ ਸਮਾਗਮ ਮਨਾਇਆ ਗਿਆ ਸੀ, ਉੱਥੇ ਵੀ ਬੇਨਤੀ ਕੀਤੀ, ਗੁਰਮੁਖੋ ਅਖੰਡ ਪਾਠ ਅੱਠ ਹੋ ਗਏ ਆ, ਸਰੋਪੇ ਅੱਠਾਂ ਪਰਿਵਾਰਾਂ ਨੂੰ ਪੈ ਗਏ ਆ, ਅੰਮ੍ਰਿਤ ਛਕਣ ਵਾਸਤੇ ਕਿਸੇ ਦਾ ਨਾਂ ਨਹੀਂ ਆਇਆ। ਵੀ ਅਸੀਂ ਅੰਮ੍ਰਿਤ ਦੀ, ਖੰਡੇ ਦੀ ਸਾਡੇ ਘਰ ਪੌਲ ਆ ਜੇ, ਸਾਡੇ ਘਰ ਅੰਮ੍ਰਿਤ ਵੇਲਾ ਆ ਜੇ।
ਮੈਂ ਗੁਰੂ ਦੀ ਬਾਣੀ ਤੇ ਬਾਣੇ ਨਾਲ ਜੁੜ ਜਾਵਾਂ, ਇਹ ਆਵਾਜ਼ ਨਹੀਂ ਕਿਸੇ ਦੀ ਆਉਂਦੀ। ਦੁਨਿਆਵੀ ਮੰਗਾਂ ਬਹੁਤ ਸ਼ੁਕਰ ਆ, ਹੋਈਆਂ ਪੂਰੀਆਂ, ਮੁਬਾਰਕ ਆ, ਪਰ ਦੁਨਿਆਵੀ ਮੰਗਾਂ ਦੇ ਨਾਲ ਨਾਲ ਸਾਨੂੰ ਜਿਹੜਾ ਰਸਤਾ ਗੁਰੂ ਨੇ ਬਖਸ਼ਿਆ ਨਾ, ਉਸ ਰਸਤੇ ਤੇ ਚੱਲਣ ਦੀ ਅੱਜ ਬੜੀ ਵੱਡੀ ਲੋੜ ਹੈ। ਨਹੀਂ ਤਾਂ ਸਾਡੀ ਨੌਜਵਾਨੀ ਭਟਕ ਗਈ ਹੈ, ਭਟਕ ਗਈ ਹੈ। ਪਿੰਡ ਵਿੱਚ ਹੀ ਅਸੀਂ ਵੇਖ ਰਹੇ ਹਾਂ। ਖੈਰ, ਗੁਰੂ ਕਿਰਪਾ ਕਰੇ, ਉਹਨਾਂ ਨੌਜਵਾਨ ਬੱਚਿਆਂ ਨੂੰ ਸੋਝੀ ਦੇਵੇ, ਆਪਣੇ ਪਿਆਰ ਵਿੱਚ, ਆਪਣੇ ਕਲਾਵੇ ਵਿੱਚ ਬਾਬਾ ਦੀਪ ਸਿੰਘ ਕਿਰਪਾ ਕਰਨ, ਉਹਨਾਂ ਨੂੰ ਸਿੱਖੀ ਦਾ ਜਜ਼ਬਾ ਆਵੇ, ਨਿਮਰਤਾ ਸਹਿਣਸ਼ੀਲਤਾ ਦੇ ਗੁਣ ਉਹਨਾਂ ਦੀ ਝੋਲੀ ਵਿੱਚ ਪੈਣ, ਅੰਦਰ ਦੀ ਜਿਹੜੀ ਅੱਗ ਆ ਨਾ, ਜਿਹੜੀ ਸਾੜਦੀ ਆ, ਉਹ ਉਹਨਾਂ ਨੂੰ ਸ਼ਾਂਤ ਕਰੇ। ਪਾਤਸ਼ਾਹ ਕਿਰਪਾ ਕਰੇ, ਉਹਨਾਂ ਦੇ ਹਿਰਦੇ 'ਚ ਨਾਮ ਵਸੇ, ਅੰਮ੍ਰਿਤ ਵੇਲਾ ਆ ਜੇ। ਗੁਰਮੁਖੋ, ਜਿਹਦੇ ਕੋਲੇ ਅੰਮ੍ਰਿਤ ਵੇਲਾ ਆ ਗਿਆ, ਉਹਦੀ ਕਲੇ ਆਪੇ ਮਿਟ ਜਾਂਦੀ ਹੈ, ਰਹਿ ਨਹੀਂ ਜਾਂਦਾ ਕੁਝ ਇਹੋ ਜਿਹਾ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਏ। ਭਾਈ ਕਨ੍ਹਈਆ ਜੀ ਦੇ, ਬਾਬਾ ਦੀਪ ਸਿੰਘ ਦੇ ਵਾਰਸ ਅਸੀਂ ਗੁਰਮੁਖੋ। ਆਉਣ ਵਾਲਾ ਸਮਾਂ ਸਤਿਗੁਰੂ ਕਿਰਪਾ ਕਰੇ। ਸੋ ਸਮੇਂ ਦੀ ਸਮਾਪਤੀ ਹੈ। ਚਲੋ, ਜਿੰਨੀਆਂ ਕੁ ਵਡਿਆਈਆਂ ਗੁਰੂ ਦੇ ਪਿਆਰਿਆਂ ਦੀਆਂ ਗੁਰਮੁਖੋ, ਉਨੀਆਂ ਹੀ ਥੋੜ੍ਹੀਆਂ ਵਾ। ਭਲਾ ਸਤਿਗੁਰੂ ਕਰੇ ਸਭਨਾਂ ਦਾ, ਹਾਜ਼ਰੀ ਸਭਨਾਂ ਦੀ ਲੇਖੇ ਲਾਵੇ। ਸਤਿਗੁਰੂ ਦੇ ਪਿਆਰ ਵਿੱਚ ਵਿਚਾਰ ਕਰਦੇ ਆ, ਬੇਅੰਤ ਭੁੱਲਾਂ ਸਤਿਗੁਰੂ ਅਤੇ ਸੰਗਤ ਬਖਸ਼ਣ ਯੋਗ ਹੋ ਜੀ, ਬਖਸ਼ ਲੈਣਾ, ਅਸੀਸ ਦੇਣੀ। ਗੁਰੂ ਕਿਰਪਾ ਕਰੇ, ਜਿੰਨਾ ਚਿਰ ਜੀਵਨ ਹੈ, ਸਵਾਸ ਹੈ, ਜਿਹੜਾ ਗੁਆਚ ਗਿਆ ਹੈ ਨਾ ਜੀਵਨ, ਉਹ ਤਾਂ ਨਹੀਂ ਲੱਭਣਾ, ਜਿਹੜਾ ਬਚਿਆ ਹੈ ਉਹ ਉਹਦੇ ਪਿਆਰ 'ਚ ਗੁਰਮੁਖੋ ਲੰਘ ਜੇ ਸਾਡਾ। ਇਹ ਤਰਲਾ ਹੈ ਗੁਰੂ ਅੱਗੇ, ਗੁਰੂ ਕਿਰਪਾ ਕਰੇ। ਤੇ ਸਵਾਸ ਹੋਏ, ਸਮਾਂ ਹੋਇਆ, ਫਿਰ ਅਗਲਾ ਸਮਾਗਮ ਸ਼ੁੱਕਰਵਾਰ ਦਾ, ਜਿੱਥੇ ਵੀ ਮਾਲਕ ਨੇ ਕਿਰਪਾ ਕੀਤੀ, ਭਾਈ ਜਸਵੰਤ ਸਿੰਘ ਜੀ ਬਾਬਾ ਜੀ ਜੋ ਮਹਾਰਾਜ ਦੀ ਤਾਬਿਆ ਵਿੱਚ ਬੈਠੇ ਹੋਏ ਨੇ, ਇਹਨਾਂ ਦੇ ਗ੍ਰਹਿ ਵਿਖੇ ਸ਼ੁੱਕਰਵਾਰ ਦਾ ਰਾਤ ਦਾ ਦੀਵਾਨ। ਆਪ ਸੰਗਤਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਯਤਨ ਕਰਨਾ, ਆਪਾਂ ਚੜ੍ਹਦੀ ਕਲਾ ਨਾਲ ਹਾਜ਼ਰੀਆਂ ਭਰ ਕੇ ਗੁਰੂ ਕਾ ਜਸ ਗਾਉਣਾ। ਭੁੱਲਾਂ ਚੁੱਕਾਂ ਦੀ ਖਿਮਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।